ਹਾਂਜੀ ਸ਼ੁਕਲਾ ਜੀ, ਆਪਾਂ ਜੇ ਗੱਲ ਕਰੀਏ ਜਿਹੜੀ ਕਿ ਰਾਮ ਲੱਲਾ ਜੀ ਦਾ ਪ੍ਰੋਗਰਾਮ ਤੁਸੀਂ ਥੋੜ੍ਹੇ ਟਾਈਮ ਦੇ ਵਿੱਚ ਕਿਸ ਤਰੀਕੇ ਨਾਲ ਮੈਨੇਜ ਕੀਤਾ, ਤਾਂ ਕਮੇਟੀ ਦੁਆਰਾ ਕਿਸ ਤਰੀਕੇ ਨਾਲ ਪ੍ਰੋ- ਪ੍ਰੋਗਰਾਮ ਦੀ ਰੂਪਰੇਖਾ ਜਿਹੜੀ ਕਿ ਤਿਆਰ ਕੀਤੀ ਗਈ ਹੈ?
ਦੇਖੋ ਜੀ, ਪਹਿਲਾਂ ਤਾਂ ਤੁਹਾਡੇ ਦਰਸ਼ਕਾਂ ਨੂੰ ਸਾਰਿਆਂ ਨੂੰ ਜੈ ਸ਼੍ਰੀ ਰਾਮ। ਦੇਖੋ ਜੀ, ਅਸੀਂ ਪ੍ਰੋਗਰਾਮ ਕਰਨ ਵਾਲੇ ਕੋਈ ਨਹੀਂ ਹੁੰਦੇ ਆ, ਪਰਮਾਤਮਾ ਨੇ ਹਰ ਬੰਦੇ ਦੀ ਡਿਊਟੀ ਲਗਾਈ ਹੁੰਦੀ ਆ। ਸਾਡੇ ਚਾਰ ਭਰਾ ਅਸੀਂ ਇਕੱਠੇ ਹੋਏ, ਚਾਰ ਭਰਾਵਾਂ ਨੇ ਕਾਰਜਕ੍ਰਮ ਉਲੀਕਿਆ, ਰਮਨ ਜੀ, ਸੰਦੀਪ ਜੀ, ਦੀਪਕ ਮਦਾਨ ਜੀ, ਬਾਕੀ ਜਿੰਨੇ ਮੇਰੇ ਸਮੂਹ ਸ਼ਹਿਰ ਵਾਸੀ ਆ, ਜਿੰਨੇ ਮੇਰੀ ਪਾਰਟੀ ਹੈ, ਮੰਦਿਰ ਕਮੇਟੀ ਮਣੀ ਮਹੇਸ਼ ਦੀ ਮੰਦਿਰ ਕਮੇਟੀ ਆ ਤੇ ਸਾਡੇ ਸੁਰੀ ਸਾਹਿਬ ਨੇ, ਬਾਕੀ ਜਿੰਨੇ ਵੀ ਸਾਡੇ ਸਾਥੀ ਨੇ, ਭਾਵੇਂ ਬਜਰੰਗ ਦਲ ਹੋਵੇ, ਸ਼ਿਵ ਸੈਨਾ ਹੋਵੇ, ਕਾਂਗਰਸ ਪਾਰਟੀ ਹੋਵੇ, ਅਕਾਲੀ ਪਾਰਟੀ ਹੋਵੇ, ਕੋਈ ਵੀ ਪਾਰਟੀ ਹੋਵੇ, ਉਹਨਾਂ ਨੇ ਸਾਡਾ ਭਰਪੂਰ ਸਹਿਯੋਗ ਕੀਤਾ। ਇਹ ਸੀਗਾ ਕਿ ਸਾਡੇ ਚਾਰ ਭਰਾਵਾਂ ਨੂੰ ਪਰਮਾਤਮਾ ਨੇ ਡਿਊਟੀ ਲਾਈ ਸੀ ਕਿ ਸਾਰੇ ਬੰਦਿਆਂ ਨੂੰ ਇਕੱਠਾ ਕਰੀਏ ਤੇ ਸਾਰੇ ਬੰਦਿਆਂ ਦੇ ਨਾਲ ਰਹਿ ਕੇ ਇਹ ਕਾਰਜਕ੍ਰਮ ਨੂੰ ਅਸੀਂ ਅੱਗੇ ਪ੍ਰਸਤੁਤ ਕਰੀਏ।
ਸ਼ੁਕਲਾ ਜੀ, ਦੇਖਿਆ ਕਿ ਜਿੱਦਾਂ ਕਿ ਤੁਹਾਡੇ ਜਿਹੜੇ ਕਿ ਰਾਹੁਲ ਗਾਂਧੀ ਹੈ, ਉਹਨਾਂ ਨੂੰ ਉੱਥੇ ਸੱਦਿਆ ਗਿਆ, ਬਥੇਰੀ ਬਹਿਸ ਬਸਾਈ ਹੋਇਆ ayodhya ਦੇ ਵਿੱਚ ਕਿ
ਨਹੀਂ, ਟਾਈਮ ਤਾਂ
ਦੇਖੋ, ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੂੰਗਾ, ਰਾਹੁਲ ਗਾਂਧੀ ਜੀ ਨੂੰ ਸੱਦਿਆ ਗਿਆ ਸੀਗਾ, ਇਹ ਤੁਸੀਂ ਨਹੀਂ ਕਹਿ ਸਕਦੇ ਨਹੀਂ ਸੱਦਿਆ ਗਿਆ ਸੀਗਾ।
ਤੁਸੀਂ
ਉਹਦਾ ਕਾਰਨ ਕੀ ਸੀਗਾ? ਜਿਹੜਾ ਸੱਦਾ ਪੱਤਰ ਦਿੱਤਾ ਗਿਆ, ਉਹ ਸੱਦਾ ਪੱਤਰ ਦੇ ਨਾਲ ਸਿਰਫ ਦੋ ਵਿਅਕਤੀ ਜਾ ਸਕਦੇ ਸੀ ਤੇ ਉਹਨਾਂ ਦਾ ਕਹਿਣਾ ਸੀਗਾ ਕਿ ਮੈਂ ਆਪਣੀ ਪੂਰੀ ਟੀਮ ਨੂੰ ਲੈ ਕੇ ਰਾਮਲਲਾ ਦੇ ਦਰਸ਼ਨ ਕਰਨ ਜਾਣਾ ਚਾਹੁੰਦਾ ਵਾਂ। ਬਸ ਇੰਨੀ ਗੱਲ ਸੀਗੀ, ਬਾਕੀ ਤਾਂ ਮੀਡੀਆ ਤੁਹਾਨੂੰ ਪਤਾ ਹੀ ਆ।
ਜੇ ਗੱਲ ਕਰੀਏ ਇੱਧਰ ਜਿਹੜੇ ਧਾਰਮਿਕ ਪ੍ਰੋਗਰਾਮ ਹੁੰਦੇ ਤਾਂ ਜਿਹੜੇ ਕਿ ਰਾਜਨੀਤਿਕ ਹੁੰਦੀ ਆ ਵਾ, ਰਾਜਨੀਤੀ ਹੋਣੀ ਚਾਹੀਦੀ ਕਿ ਨਹੀਂ ਚਾਹੀਦੀ?
ਦੇਖੋ ਜੀ, ਸ਼੍ਰੀ ਰਾਮ ਜੀ ਆਦਿ ਜਨਮ ਆਦਿ ਕਾਲ ਤੋਂ ਆ, ਉਹ ਮਹਾਪੁਰਸ਼ ਨੇ, ਉਹ ਸਾਡੇ ਦੇਵਤਾ ਨੇ, ਸਾਡੇ ਪਰਮਪਿਤਾ ਪਰਮੇਸ਼ਵਰ ਨੇ। ਉਹਨਾਂ ਉੱਤੇ ਲੈ ਕੇ ਕਿਸੇ ਵੀ ਧਰਮ ਨਾਲ, ਕਿਸੇ ਵਿਅਕਤੀ ਨਾਲ ਕੋਈ ਵੀ ਰਾਜਨੀਤੀ ਨਹੀਂ ਹੋਣੀ ਚਾਹੀਦੀ।
ਭਾਰਤ ਦੇ ਜਿਹੜੀ
ਤਾਂ ਹੁਣ ਤੁਸੀਂ ਆਪਣੀ ਸੰਸਥਾ ਵੱਲੋਂ ਕੋਈ ਮੈਸੇਜ ਕਨਵੇ ਕਰਨਾ ਚਾਹੋਗੇ ਸ਼ਹਿਰ 'ਚ?
ਬਿਲਕੁਲ, ਅਸੀਂ ਆਪਣੀ ਸੰਸਥਾ ਵੱਲੋਂ ਮੈਸੇਜ ਕਨਵੇ ਕਰਨਾ ਚਾਹਾਂਗੇ ਕਿ ਸਾਰੇ kapurthala ਵਾਸੀਆਂ ਵੱਲੋਂ ਜਿੱਦਾਂ ਸਨਾਤਨ ਨੂੰ ਇਕਜੁੱਟ ਕੀਤਾ ਗਿਆ, ਹਿੰਦੂ, ਸਿੱਖ, ਈਸਾਈ ਸਾਰੇ ਭਾਈਚਾਰਿਆਂ ਨੇ ਮਿਲ ਕੇ ਜਿਸ ਤਰ੍ਹਾਂ ਰਾਮਲਲਾ ਜੀ ਦਾ ਇੱਕ ਦਿਵਸ ਮਨਾਇਆ, ਜਿਸ ਤਰ੍ਹਾਂ ਸਾਰੇ ਭਾਈਚਾਰੇ ਨੂੰ ਆਪਾਂ ਇਕੱਠਾ ਕੀਤਾ, ਇਸੇ ਤਰ੍ਹਾਂ ਆਪਾਂ ਰਲ ਮਿਲ ਕੇ ਰਹੀਏ ਤੇ ਸਮਾਜ ਨੂੰ ਬਹੁਤ ਸੋਹਣਾ ਤੇ ਬਹੁਤ ਵਧੀਆ ਬਣਾਈਏ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ
ਤਾਂ ਲੋਕਾਂ ਲੋਕਾਂ ਦਾ ਕੀ ਮਤਲਬ ਕਿ ਦੇਖਣ ਨੂੰ ਮਿਲਿਆ ਜਿਹੜਾ ਕਿ
ਲੋਕਾਂ ਦਾ ਉਤਸ਼ਾਹ ਬਹੁਤ ਆ ਜੀ। ਲੋਕਾਂ ਦਾ ਉਤਸ਼ਾਹ ਇਸ ਕਰਕੇ ਆ ਕਿ ਪੰਦਰਾਂ ਸੌ ਅਠਾਈ ਜਿਹੜੀ ਸੀਗੀ ਉੱਥੋਂ ਹੀ ਸ਼ੁਰੂ ਹੋਏ ਸੀ ਰਾਮਲੀਲਾ ਮੰਦਿਰ ਲੈਣ ਤੋਂ, ਦੋ ਹਜ਼ਾਰ ਚੌਵੀ ਚ ਮੰਦਿਰ ਜਾ ਕੇ ਸਾਨੂੰ ਮਿਲਿਆ। ਚਾਰ ਸੌ ਅਠਾਨਵੇਂ ਸਾਲ ਬਾਅਦ ਸ਼੍ਰੀ ਰਾਮ ਲੱਲਾ ਜੀ ਆਪਣੇ ਦਰਬਾਰ ਦੇ ਵਿੱਚ ਆਣਗੇ, ਇਸ ਤੋਂ ਜ਼ਿਆਦਾ ਉਤਸ਼ਾਹ ਦਾ ਕੋਈ ਵੀ ਕਾਰਨ ਨਹੀਂ ਹੋ ਸਕਦਾ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਰਾਹੁਲ ਗਾਂਧੀ ਜੀ ਨੇ ਦੋ ਬੰਦੇ ਨੇ ਸੱਦਾ ਆਪਣੀ ਟੀਮ ਲੈ ਕੇ, ਦੂਸਰੇ ਪਾਸੇ ਦੇਖਿਆ ਜਾਵੇ ਕਿ ਜਿਹੜੀ ਕਿ ਰਾਸ਼ਟਰਪਤੀ ਦ੍ਰੋਪਦੀ ਮੁਰਮੂ, ਉਹਨਾਂ ਨੂੰ ਸੱਦਿਆ ਨਹੀਂ ਗਿਆ।
ਦੇਖੋ ਜੀ, ਇਹ ਦੇਖੋ ਇਹ ਪੋਲੀਟੀਕਲ ਗੱਲ ਆ, ਇਹ ਮੋਦੀ ਜੀ ਜਾਣਦੇ, ਰਾਸ਼ਟਰਪਤੀ ਜੀ ਜਾਣਦੇ ਆ, ਉਹਨਾਂ ਨੂੰ ਸੱਦਿਆ ਕਿ ਨਹੀਂ ਸੱਦਿਆ, ਇਹ ਮੈਂ ਅਧਿਕਾਰਿਤ ਬਿਆਨ ਕਰਤਾ ਨਹੀਂ, ਮੈਂ ਉਹਨਾਂ ਬਾਰੇ ਬਿਆਨ ਮੈਂ ਨਹੀਂ ਦੇ ਸਕਦਾ।
ਸਰ, ਜਿਵੇਂ ਕਿ ਅੱਜ ਰਾਮ ਲੱਲਾ ਜੀ ਦਾ ਜੇ ਕਿ ਪ੍ਰੋਗਰਾਮ ਮਨਾਇਆ ਗਿਆ ਵਾ ਸ਼੍ਰੀ ਮੰਦਰ ਮਣੀ ਮਹੇਸ਼ ਮੰਦਰ, ਪ੍ਰਸ਼ਾਸਨ ਵੱਲੋਂ ਤੁਸੀਂ ਵੀ ਵਿਸ਼ੇਸ਼ ਤੌਰ ਤੇ ਪੁੱਜੇ ਆ, ਕਿੱਦਾਂ ਦੇਖਦੇ ਲੋਕਾਂ ਦਾ ਉਤਸ- ਉਤਸ਼ਾਹ?
ਅੱਜ ਦਾ ਦਿਨ ਭਾਰਤ ਵਰਸ਼ ਦੇ ਇਤਿਹਾਸ ਦੇ ਵਿੱਚ ਬੜਾ ਸੁਨਹਿਰੀ ਦਿਨ ਹੈ, ਜਿਸ ਦੇ ਵਾਸਤੇ ਪੂਰੇ ਭਾਰਤ ਵਾਸੀ ਪਿਛਲੇ ਕਈ ਸੌ ਸਾਲਾਂ ਤੋਂ ਸੰਘਰਸ਼ ਕਰਦੇ ਆ ਰਹੇ ਸੀਗੇ। ਅੱਜ ਸ਼੍ਰੀ ਰਾਮ ਜੀ ਦੇ ਮੰਦਰ ਦਾ ਜੋ ਪ੍ਰਾਣ ਪ੍ਰਤਿਸ਼ਠਾ ਹੋਈ ਉਹਨਾਂ ਦੇ ਮੂਰਤੀ ਦੇ ਵਿੱਚ, ਇਹ ਸਾਰੇ ਭਾਰਤ ਵਾਸੀਆਂ ਵਾਸਤੇ ਬੜੀ ਉਤਸ਼ਾਹ, ਖੁਸ਼ੀ ਔਰ ਗਰਵ ਵਾਲੀ ਗੱਲ ਹੈ। ਮੈਂ ਪ੍ਰਸ਼ਾਸਨ ਵੱਲੋਂ, ਆਪਣੇ ਵੱਲੋਂ ਨਿੱਜੀ ਤੌਰ ਤੇ ਸਾਰੇ Kapurthala ਨਿਵਾਸੀਆਂ ਨੂੰ, ਸਾਰੇ ਪੰਜਾਬ ਨਿਵਾਸੀਆਂ ਨੂੰ, ਸਾਰੇ ਭਾਰਤ ਵਾਸੀਆਂ ਨੂੰ ਔਰ ਸਾਰੇ ਭਾਰਤ ਵਾਸੀ ਜੋ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਹਨ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਜ਼ਿਲ੍ਹਾ ਪ੍ਰਸ਼ਾਸਨ ਔਰ ਮੈਂ ਨਿੱਜੀ ਤੌਰ ਤੇ ਹਮੇਸ਼ਾ ਸ਼ਹਿਰ ਦੇ ਸਾਰੇ ਧਾਰਮਿਕ ਕੰਮਾਂ ਦੇ ਵਿੱਚ ਸ਼ਮੂਲੀਅਤ ਵੀ ਕਰਦੇ ਹਾਂ, ਸਹਾਇਤਾ ਵੀ ਕਰਦੇ ਹਾਂ। ਜੋ ਸਾਡਾ ਯੋਗਦਾਨ ਬਣਦਾ ਹੈ, ਉਹ ਅਸੀਂ ਪਾਉਂਦੇ ਹਾਂ।
ਜੇ ਆਪਾਂ ਗੱਲ ਕਰੀਏ ਜਿਹੜਾ ਕਿ ਧਾਰਮਿਕ ਸੰਸਥਾ ਵੱਲੋਂ ਇਹ ਪ੍ਰੋਗਰਾਮ ਉਪਰਾਲਾ ਕੀਤਾ ਗਿਆ, ਤਾਂ ਕਿੱਦਾਂ ਦੇਖਦੇ ਇਹਨਾਂ ਦੇ ਉਪਰਾਲੇ ਨੂੰ ਵੀ?
ਇਹ ਬਹੁਤ ਵਧੀਆ ਉਪਰਾਲਾ ਹੈ। ਇਸ ਦੇ ਨਾਲ ਜਿਹੜੀ ਸਾਡੀ ਯੰਗ ਜਨਰੇਸ਼ਨ ਹੈ, ਉਹਨਾਂ ਨੂੰ ਸੇਧ ਮਿਲਦੀ ਹੈ ਕਿ ਅਸੀਂ ਪ੍ਰਭੂ ਰਾਮ ਜੀ ਦੇ ਜੀਵਨ ਤੋਂ ਸੇਧ ਲੈ ਕੇ ਆਪਣਾ ਜੀਵਨ ਕਿਸ ਤਰ੍ਹਾਂ ਬਤੀਤ ਕਰਨਾ ਹੈ, ਉਹਨਾਂ ਤੋਂ ਅਸੀਂ ਸਿੱਖਿਆ ਲੈਣੀ ਹੈ। ਔਰ ਇਸ ਦੇ ਨਾਲ ਸ਼ਹਿਰ ਵਾਸੀਆਂ ਦੇ ਵਿੱਚ ਇੱਕ ਏਕਤਾ ਔਰ ਆਪਸੀ ਸਾਂਝ, ਸਾਂਝੀਵਾਲਤਾ ਪੈਦਾ ਹੋਈ ਹੈ। ਇਸ ਉਤਸਵ ਦੇ ਰੂਪ ਦੇ ਵਿੱਚ ਜੋ ਹਰਸ਼ ਮਨਾਇਆ ਜਾ ਰਿਹਾ ਹੈ, ਇਹਦੇ ਨਾਲ ਸਾਰੇ ਸ਼ਹਿਰ ਦੇ ਵਾਸੀ ਜਿਹੜੇ ਖੁਸ਼ ਹਨ ਤੇ ਏਕਤਾ ਮਹਿਸੂਸ ਕਰ ਰਹੇ ਹਨ।
ਸਰ, ਜੇ ਆਪਾਂ ਗੱਲ ਕਰੀਏ ਬੀਜੇਪੀ ਵੱਲੋਂ ਤੁਸੀਂ ਵੀ ਰਾਮ ਲੱਲਾ ਜੀ ਦੇ ਜਿਹੜੇ ਕਿ ਪ੍ਰੋਗਰਾਮ ਤੇ ਮਨੀ ਮਹੇਸ਼ ਮੰਦਰ ਪਹੁੰਚੇ ਆ, ਕਿੱਦਾਂ ਦੇਖਦੇ ਲੋਕਾਂ ਦੇ ਉਤਸ਼ਾਹ ਨੂੰ?
ਅੱਜ ਸਾਡੇ ਸਾਰਿਆਂ ਦੇ ਬਹੁਤ ਹੀ ਮਾਣਯੋਗ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ, ਜਿਨ੍ਹਾਂ ਦੇ ਉੱਪਰ ਪ੍ਰਭੂ ਸ਼੍ਰੀ ਰਾਮ ਜੀ ਨੇ ਬਹੁਤ ਵੱਡੀ ਅਪਾਰ ਕਿਰਪਾ ਕਰਕੇ Ayodhya ਵਿਖੇ ਇੱਕ ਬਹੁਤ ਸੁੰਦਰ ਮੰਦਿਰ ਬਣਵਾਇਆ, ਜਿਹੜਾ ਕਿ ਤਕਰੀਬਨ ਪੰਜ ਸੌ ਸਾਲ ਵਿੱਚ ਜਿਹਨੂੰ ਆਪਾਂ ਸੰਘਰਸ਼ ਕੀਤਾ, ਕਈ ਕੁਰਬਾਨੀਆਂ ਹੋਈਆਂ, ਸ਼ਹੀਦੀਆਂ ਹੋਈਆਂ, ਬਹੁਤ ਸਾਰੀਆਂ ਸਮੇਂ ਚੋਂ ਲੰਘਿਆ, ਪਰ ਸ਼੍ਰੀ ਰਾਮ ਪ੍ਰਭੂ ਜੀ ਨੇ ਕਿਰਪਾ ਕਰਕੇ ਉਹਨਾਂ ਦੇ ਹੱਥੋਂ ਇਹ ਸੇਵਾ ਲਈ ਮੋਦੀ ਸਾਹਿਬ ਦੇ, ਅਤੇ ਅੱਜ ਪ੍ਰਭੂ ਸ਼੍ਰੀ ਰਾਮ ਜੀ ਜਿਹੜੇ ਕਿ ਤਕਰੀਬਨ ਪੰਜ ਸੌ ਸਾਲ ਤੋਂ ਬਾਅਦ ਟੈਂਟ ਵਿੱਚ ਬਿਰਾਜਮਾਨ ਸੀ, ਅੱਜ ਉਹ ਆਪਣੇ ਬਹੁਤ ਸੁੰਦਰ ਮੰਦਿਰ ਵਿੱਚ ਅੱਜ ਬਿਰਾਜਮਾਨ ਹੋਏ ਆ। ਸਮੂਹ ਦੇਸ਼ ਵਾਸੀਆਂ ਵਿੱਚ ਦੀਵਾਲੀ ਤੋਂ ਵੀ ਵੱਧ ਉਤਸ਼ਾਹ ਆ ਅੱਜ ਪਾਇਆ ਜਾ ਰਿਹਾ, ਕਿਉਂਕਿ ਮੈਂ ਸਵੇਰ ਦਾ ਹੀ ਸਾਰੇ ਪ੍ਰੋਗਰਾਮਾਂ ਜਾ ਰਿਹਾ ਔਰ ਹਰ ਇੱਕ ਉਹ ਭਾਵੇਂ ਕਿਸੇ ਵੀ ਧਰਮ ਦਾ ਹੋਵੇ, ਫਿਰਕੇ ਦਾ ਹੋਵੇ, ਜੋ ਵੀ ਕਿਸੇ ਹਰ ਇੱਕ ਨੇ ਸਵਾਗਤ ਕੀਤਾ। ਅਤੇ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਮੈਂ ਅਰਦਾਸ ਕਰਦਾ, ਬੇਨਤੀ ਕਰਦਾ ਕਿ ਪ੍ਰਭੂ ਸ਼੍ਰੀ ਰਾਮ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ ਹੋਰ ਤੰਦਰੁਸਤੀ ਤੇ ਬਲ ਬਖਸ਼ਿਸ਼ ਕਰਨ, ਜਿਹੜਾ ਕਿ ਸਾਡਾ ਹਿੰਦੁਸਤਾਨ, ਸਾਡਾ ਭਾਰਤ ਆ, ਉਹ ਦੁਨੀਆ ਦਾ ਨੰਬਰ ਵਨ ਜਿਹੜਾ ਦੇਸ਼ ਬਣ ਸਕੇ ਅਤੇ ਪ੍ਰਭੂ ਸ਼੍ਰੀ ਰਾਮ ਇਹ ਸਾਰਾ ਕੁਝ ਕਰ ਸਕਦੇ ਆ। ਤੇ ਉਹਨਾਂ ਦੇ ਅੱਜ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਜੋ ਵੀ ਸੰਗਤਾਂ ਹਾਜ਼ਰ ਹੋਈਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਹਾਂਜੀ ਪਰਮਿੰਦਰ ਜੀ, ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਜਿਹੜੇ ਕਿ ਅੱਜ ਰਾਮ ਲੱਲਾ ਜੀ ਦਾ ਅਹ, ਕਹਿ ਲਓ ਕਿ ਅਹ, ਸਥਾਪਨਾ ਕੀਤੀ ਗਈ ਤਾਂ ਸ਼- ਮਣੀ ਮਹੇਸ਼ ਮੰਦਰ ਵੀ ਪ੍ਰੋਗਰਾਮ ਰੱਖਿਆ ਗਿਆ, ਵਿਸ਼ੇਸ਼ ਤੌਰ ਤੇ ਤੁਸੀਂ ਪੁੱਜੇ ਆ, ਤਾਂ ਕੀ ਕਹਿਣਾ ਚਾਹੋਗੇ ਤੁਸੀਂ?
ਸਾਰਿਆਂ ਨੂੰ ਪਹਿਲਾਂ ਰਾਮ ਭਗਤਾਂ ਨੂੰ ਜੈ ਸ਼੍ਰੀ ਰਾਮ। ਔਰ ਅੱਜ ਦਾ ਇਹ ਬਹੁਤ ਹੀ ਮੁਕੱਦਸ ਦਿਨ ਹੈ।
ਲੋਕੀ ਪਿਛਲੇ ਕਈ ਸਦੀਆਂ ਤੋਂ ਤਰਸਦੇ ਸੀ ਕਿ ਰਾਮ ਲੱਲਾ ਦਾ ਆਪਣਾ ਨਿਵਾਸ ਬਣੇ, ਅੱਜ ਉਹ ਬਣ ਕੇ ਤਿਆਰ ਹੈ। ਆਪਣੇ ਗ੍ਰਹਿ ਵਿੱਚ ਰਾਮ ਲੱਲਾ ਜੀ ਬਿਰਾਜਮਾਨ ਹੋਏ। ਉਸੇ ਖੁਸ਼ੀ ਵਿੱਚ ਮਨੀ ਮਹੇਸ਼ ਮੰਦਿਰ ਵਿੱਚ ਜਿਹੜਾ ਪ੍ਰੋਗਰਾਮ ਕੀਤਾ ਗਿਆ, ਅਸੀਂ ਸਾਰੇ ਸਾਥੀਆਂ ਸਮੇਤ ਇੱਥੇ ਹਾਜ਼ਰ ਹੋਏ ਹਾਂ ਔਰ ਸਾਰੇ ਹੀ ਦੁਨੀਆ ਦੇ ਵਸਦੇ ਹਿੰਦੂ ਭਾਈਚਾਰੇ ਦੇ ਲੋਕਾਂ ਨੂੰ, ਰਾਮ ਜੀ ਦੇ ਨਾਮ ਭਗਤਾਂ ਨੂੰ ਆਪਣੇ ਤਹਿ ਦਿਲੋਂ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਜੇ ਆਪਾਂ ਗੱਲ ਕਰੀਏ, ਕਈ ਕਹਿ ਲਓ ਕਿ ਕਈ ਸੰਸਥਾ ਵੱਲੋਂ ਜਿਹੜਾ ਕਿ ਇਸ ਧਰਮ ਦੇ ਉੱਤੇ ਰਾਜਨੀਤੀ ਵੀ ਖੇਡੀ ਗਈ ਹੈ, ਪਰ ਤੁਸੀਂ ਇਹ ਚੀਜ਼ਾਂ ਨੂੰ ਸਾਰਿਆਂ ਨੂੰ ਕਿੱਦਾਂ ਦੇਖਦੇ?
ਦੇਖੋ, ਅੱਜ ਤੱਕ ਕੋਈ ਵੀ ਆ, ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਚਾਹੇ ਉਹ ਰੂਲਿੰਗ ਪਾਰਟੀ ਹੈ ਤੇ ਚਾਹੇ ਉਹ
ਰਾਹੁਲ ਗਾਂਧੀ ਦਾ ਬੱਚੇ
ਕਰ ਲਈ।
ਆਪੋਜੀਸ਼ਨ ਆ, ਬਿਲਕੁਲ ਇਸ ਤੇ ਸਿਆਸਤ ਕਰਦੀ ਰਹੀ, ਪਰ ਉਹ ਸਾਰਾ ਕੁਝ ਅੱਜ ਖਤਮ ਹੋ ਗਿਆ ਕਿਉਂਕਿ ਉਹ ਰਾਮ ਜੀ ਦਾ ਮੰਦਿਰ ਬਣ ਗਿਆ ਔਰ ਸਾਰੀਆਂ ਜਿਹੜੀਆਂ ਪੁਰਾਣੀਆਂ ਜੋ ਵੀ ਗੱਲਾਂ ਸੀ, ਉਹਨਾਂ ਤੇ ਹੁਣ ਸਾਨੂੰ ਪਰਦਾ ਪਾਉਣਾ ਚਾਹੀਦਾ, ਬਹੁਤੇ ਜ਼ਿਆਦਾ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ।
ਰਾਜਾ ਦਸ਼ਰਥ ਜਿਹੜੇ ਕਿ ਇਹ ਚੌਦਾਂ ਸਾਲ, ਰਾਮਚੰਦਰ ਜੀ ਮਹਾਰਾਜ ਚੌਦਾਂ ਸਾਲ ਦੇ ਬਨਵਾਸ ਲਈ ਗਏ ਸੀਗੇ, ਤੇ ਉਦੋਂ ਬਾਅਦ ਦੇਖਿਆ ਉਹ ਦੀਪਾਵਲੀ ਇੱਕ ਬਹੁਤ ਮਹੱਤਵਪੂਰਨ, ਅੱਜ ਜਿਹੜਾ ਕਿ ਬ- ਇਹ ਬਾਈ ਤਰੀਕ ਨੂੰ ਜਿਹੜਾ ਕਿ Ayodhya ਦੇ ਵਿੱਚ ਮੰਦਿਰ ਬਣਿਆ, ਉਹਦੇ ਇੱਕ ਇਤਿਹਾਸ ਦੇ ਵਿੱਚ ਬਹੁਤ ਵੱਡੀ ਦੀਵਾਲੀ ਗਿਣੀ ਜਾਂਦੀ।
ਨਹੀਂ, ਦਸ਼ਰਥ ਜੀ ਮਹਾਰਾਜ ਰਾਮ ਰਾਮ ਜੀ ਬਨਵਾਸ ਤੇ ਗਏ ਸੀ, ਚੌਦਾਂ ਸਾਲਾਂ ਬਾਅਦ ਉਹ ਆਏ ਸੀ, ਉਹਨਾਂ ਦੇ ਆਇਆਂ ਜਿਹੜੇ ਦੀਵਾਲੀ ਦਾ ਪੁਰਬ ਮਨਾਇਆ ਗਿਆ ਸੀ। ਅੱਜ ਵੀ ਜਦੋਂ ਜਦੋਂ ਸ਼੍ਰੀਲੰਕਾ ਦਾ ਤੋਂ ਜਿਹੜੇ ਲੰਕਾ ਨੂੰ ਜਿੱਤ ਕੇ ਆਏ, ਉਦੋਂ Ayodhya ਪਹੁੰਚਣ ਤੇ ਜਿਹੜੀ ਦੀਪਮਾਲਾ ਕੀਤੀ ਗਈ ਸੀ। ਅੱਜ ਵੀ ਬਿਲਕੁਲ ਜਿਹੜਾ ਦਿਨ ਹੈ ਜਿੱਦਣ ਉਹਨਾਂ ਦਾ ਨਵਾਂ ਸਥਾਨ ਬਣਿਆ ਤੇ ਇਸ ਦੀਵਾਲੀ ਵਰਗਾ ਇਹ ਮਾਹੌਲ ਸਾਰੇ ਬਣਿਆ। ਮੈਂ ਸਾਰਿਆਂ ਨੂੰ ਦੁਬਾਰਾ ਤੋਂ ਫਿਰ ਰਾਮ ਦੇ ਨਾਮ ਲੇਵਾ ਭਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਜੈ ਸ਼੍ਰੀ ਰਾਮ।
ਰਮਨ ਜੀ, ਤੁਸੀਂ ਵੀ ਵਿਸ਼ੇਸ਼ ਤੌਰ ਤੇ ਪੁੱਜੇ ਕਿ ਜਿਵੇਂ ਕਹਿ ਲਓ ਕਿ ਵਪਾਰੀ ਵਰਗ ਵੀ ਪੂਰਾ ਹੁੰਮ ਹੁਮਾ ਕੇ ਕਹਿ ਲਓ ਕਿ ਰਾਮ ਲੱਲਾ ਜੀ ਦੇ ਪ੍ਰੋਗਰਾਮ ਤੇ ਪੁੱਜਿਆ ਵਾ, ਤਾਂ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਦਿਨ?
ਮੈਸੇਜ ਪਹਿਲਾਂ ਤਾਂ ਜੀ ਸਮੂਹ ਪੂਰੇ ਸਮਾਜ ਨੂੰ, ਪੂਰੇ Kapurthala ਦੇ ਵੀਰਾਂ ਨੂੰ ਜੈ ਸ਼੍ਰੀ ਰਾਮ। ਜੋ ਅੱਜ ਬਾਈ ਜਨਵਰੀ ਇੰਨਾ ਵੱਡਾ ਦਿਨ ਹੈ, ਜਿੰਦੀ ਕਈ ਸਦੀਆਂ ਤੋਂ, ਕਰੀਬ ਪੰਜ ਸੌ ਸਾਲਾਂ ਤੋਂ ਜੋ ਲੋਕਾਂ ਨੂੰ ਇਸ ਚੀਜ਼ ਦਾ ਉਹ ਲੋਕਾਂ ਨੂੰ ਉਤਸ਼ਾਹ ਸੀ ਕਿ ਕਿਸ ਟਾਈਮ ਵੀ ਰਾਮ ਮੰਦਿਰ ਬਣ ਕੇ ਕੋਈ ਹੋਏਗਾ ਤੇ ਕਦੋਂ ਲੋਕ ਉੱਥੇ ਰਾਮ ਮੰਦਿਰ ਵਿੱਚ ਆਪਣੀਆਂ ਜਿਹੜੀਆਂ ਖੁਸ਼ੀਆਂ ਨਾਲ ਕਰਨਗੇ ਤੇ ਪ੍ਰਭੂ ਜੀ ਦੇ ਦਰਸ਼ਨ ਪਾਉਣਗੇ।
ਇੰਤਜ਼ਾਮ।
ਜੋ ਅੱਜ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਜੋ ਮੋਦੀ ਜੀ ਨੇ ਔਰ ਜੋ ਸਭ ਹਰ ਇੱਕ ਨੇ ਆਪਣਾ ਸਾਥ ਦੇ ਕੇ ਇਸ ਰਾਮ ਮੰਦਿਰ ਨੂੰ ਬਣਾਇਆ ਵਾ, ਉਹਦੇ ਵਾਸਤੇ ਜੋ ਪੂਰੇ ਸਮਾਜ ਵਿੱਚ ਦੇ ਵਿੱਚ ਖੁਸ਼ੀਆਂ ਦੀ ਲਹਿਰ ਔਰ ਹਰ ਥਾਂ ਤੇ ਲੰਗਰ, ਖੁਸ਼ੀਆਂ, ਪਟਾਕੇ, ਆਤਿਸ਼ਬਾਜ਼ੀਆਂ ਤੇ ਵੀ ਹਰ ਕੋਈ ਇੱਕ ਦੂਜੇ ਨੂੰ ਵਧਾਈ ਦੇ ਰਿਹਾ ਵਾ। ਔਰ ਜੋ ਅੱਜ ਦਾ ਦਿਨ ਹੈ, ਬਹੁਤ ਵੱਡਾ ਦਿਨ ਹੈ। ਔਰ ਮਨੀ ਮਹੇਸ਼ ਮੰਦਰ ਵੱਲੋਂ ਵੀ ਸਾਨੂੰ ਬੁਲਾਇਆ ਵੀ ਗਿਆ ਜੀ, ਅਸੀਂ ਦਰਸ਼ਨ ਕਰਨੇ ਤੇ ਮੱਥਾ ਟੇਕਣ। ਕੱਲ੍ਹ ਸਾਡੀ ਸ਼ੋਭਾ ਯਾਤਰਾ ਉੱਥੋਂ ਕੱਢੀ ਗਈ ਸੀ ਔਰ ਅੱਜ ਜੋ ਪੂਰਾ ਉੱਥੇ ਲੰਗਰ ਦਾ ਸਾਰਾ ਪ੍ਰੋਗਰਾਮ ਹੈ, ਉਹਨਾਂ ਵਿੱਚ ਸਾਡੇ ਬਾਬਾ ਸਾਹਿਬ ਸਾਡੇ ਸਰਪੰਚ ਸਾਹਿਬ ਜੋ ਸਭ ਪਹੁੰਚੇ ਨੇ, ਤੇ ਅਸੀਂ ਸਭ ਨੂੰ ਵਧਾਈਆਂ ਦਿੰਦੇ ਹਾਂ ਕਿ ਕੋਈ ਵੀ ਸਿਆਸਤ ਇਸ ਮੁੱਦੇ ਤੋਂ ਛੱਡ ਕੇ ਸਭ ਆਪਣੇ ਆਪਣੇ ਸਿਰ ਕਰਕੇ ਇੱਕ ਦੂਜੇ ਨੂੰ ਵਧਾਈਆਂ ਔਰ ਖੁਸ਼ੀਆਂ ਤੇ ਪ੍ਰਭੂ ਜੀ ਦਾ ਆਸ਼ੀਰਵਾਦ ਬਖਸ਼ਿਆ।
ਜਿੱਦਾਂ ਕਿ ਬੀਜੇਪੀ ਕਹਿ ਵਾ ਬੀਜੇਪੀ ਵਾਲੇ ਕਹਿ ਰਹੇ ਕਿ ਸਾਰਾ ਕੁਝ ਅਸੀਂ ਕੀਤਾ, ਉਹ ਕ੍ਰੈਡਿਟ ਲੈ ਰਹੇ ਇਸ ਗੱਲ ਦਾ।
ਉਹ ਜੀ ਜਿੰਦੀ ਸਰਕਾਰ ਹੈ ਤੇ ਸੈਂਟਰ ਵਿੱਚ ਤੋਂ ਬੈਠੇ ਨਹੀਂ, ਠੀਕ ਹੈ, ਪਰ ਉਹਨਾਂ ਨੇ ਕੀਤਾ, ਨਾਲ ਹਰ ਇੱਕ ਨੇ ਮੋਢੇ ਨਾਲ ਮੋਢਾ ਜੁੜਿਆ ਵਾ ਜੀ, ਠੀਕ ਹੈ। ਇਕੱਲੇ ਨਹੀਂ ਤਾਲੀ ਵੱਜਦੀ, ਜੋ ਵੀ ਹੈ ਹਰ ਇੱਕ ਨੇ ਇੱਕ ਦੂਜੇ ਨੂੰ ਸਾਥ ਦਿੱਤਾ ਆ, ਲੋਕਾਂ ਦਾ ਸਾਥ ਹੈ, ਹਰ ਭਾਈਚਾਰੇ ਦਾ ਸਾਥ ਹੈ। ਔਰ ਜਿਹਦੇ ਨਾਲ, ਔਰ ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਸੱਚਾਈ ਜਦੋਂ ਜਿੱਤ ਹੋਣੀ ਹੈ, ਅੱਛਾਈ ਦੀ ਜਿੱਤ ਹੋਣੀ ਹੈ, ਉਹ ਪ੍ਰਭੂ ਸ਼੍ਰੀ ਰਾਮ ਜੀ ਦੀ ਜਿੱਤ ਆ, ਚਾਹੇ ਉਹਦਾ ਸਿਹਰਾ ਹੁਣ ਬੀਜੇਪੀ ਤੇ ਹੈ, ਕਿਸੇ ਹੋਰ ਪਾਰਟੀ ਤੇ ਹੈ, ਉਹ ਪ੍ਰਭੂ ਸ਼੍ਰੀ ਰਾਮ ਜੀ ਦੀ ਹੈ, ਜਿਹਨੂੰ ਉਹਨਾਂ ਨੇ ਆਸ਼ੀਰਵਾਦ ਦੇਣਾ ਉਹ ਦੇਣਗੇ।